ਜੇ ਕੰਮ ਮੁਆਵਜ਼ੇ ਵਾਂਗ ਹੈ ਤਾਂ ਇਹਦਾ ਅਰਥ ਵੀ ਇਹੀ ਹੋਇਆ ਕਿ ਤੁਸੀਂ ਦਫ਼ਤਰ ਜਾ ਰਹੇ ਹੋ ਚੋਟ ਖਾਣ, ਤਦ ਹੀ ਤਾਂ ਮੁਆਵਜ਼ਾ ਮਿਲੇਗਾ। ਮਨੁੱਖੀ ਸਰੋਤ ਵਿਭਾਗ ਵਿੱਚ ਇਸ ਨੂੰ ਕੀ ਆਖਦੇ ਹਨ? ਇਨਾਮ। ਉਸ ਦਾ ਵੀ ਅਰਥ ਕੀ ਹੁੰਦਾ ਹੈ? ਮੁਆਵਜ਼ਾ। ਸੋਚੋ, ਸ਼ਬਦ ਹੀ ਕਿੰਨਾ ਗੰਦਾ ਹੈ। ਨੁਕਸਾਨ ਦੀ ਭਰਪਾਈ ਕਰਨੀ। ਮੈਂ ਤੁਹਾਡਾ ਕੁਝ ਨੁਕਸਾਨ ਕੀਤਾ, ਇਸ ਲਈ ਹੁਣ ਮੈਂ ਭਰਪਾਈ ਕਰ ਰਿਹਾ ਹਾਂ, ਨੁਕਸਾਨ ਦੀ ਭਰਪਾਈ ਕਰ ਰਿਹਾ ਹਾਂ। ਅਤੇ ਜਦੋਂ ਅਸੀਂ ਅਜਿਹਾ ਕੰਮ ਚੁਣ ਲੈਂਦੇ ਹਾਂ ਜਿਸ ਤੋਂ ਵਾਰ-ਵਾਰ ਭੱਜਣ ਦਾ ਮਨ ਕਰਦਾ ਹੈ, ਛੇ ਵਜੇ ਹੋ ਜਾਣ ਤਾਂ ਸਵਾਈਪ ਕਰੋ ਤੇ ਭੱਜੋ, ਤੁਸੀਂ ਕਿੰਨਾ ਆਪਣਾ ਨਾਸ ਕਰ ਰਹੇ ਹੋ। ਅਤੇ ਇਹ ਸਾਨੂੰ ਪਤਾ ਵੀ ਲੱਗ ਚੁੱਕਿਆ ਹੁੰਦਾ ਹੈ ਕਿ ਇਸ ਵਿੱਚ ਸਾਡੇ ਨਾਲ ਬਹੁਤ ਗਲਤ ਹੋ ਰਿਹਾ ਹੈ, ਪਰ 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 ਪੈਸਾ ਤਾਂ ਮਿਲ ਰਿਹਾ ਹੈ। ਫਿਰ ਸ਼ਨੀਚਰ ਐਤਵਾਰ ਆਉਂਦੇ ਹਨ ਅਤੇ ਉਸ ਪੈਸੇ ਨੂੰ ਉਡਾਉਣ ਦਾ ਮੌਕਾ ਮਿਲ ਜਾਂਦਾ ਹੈ। ਗਿਲੇ ਸ਼ਿਕਵੇ ਦੂਰ ਹੋ ਜਾਂਦੇ ਹਨ। ਐਤਵਾਰ ਦੀ ਰਾਤ ਆਉਂਦੀ ਆਉਂਦੀ ਪੇਟ ਭਰ ਜਾਂਦਾ ਹੈ, ਡਕਾਰ ਆਉਂਦਾ ਹੈ, ਸੋਮਵਾਰ ਲਈ ਫਿਰ ਤਿਆਰ ਹੋ ਜਾਂਦੇ ਹੋ। ਇਹਦਾ ਅਰਥ ਫਿਰ ਕੰਮ ਕਰਨ ਵਾਲੀ ਥਾਂ ਕੀ ਬਣ ਗਈ? ਇਹ ਇੱਕ ਟਕਰਾਅ ਦੀ ਥਾਂ ਬਣ ਗਈ। ਇਹ ਇੱਕ ਜੰਗ ਦਾ ਮੈਦਾਨ ਬਣ ਗਿਆ।